ਜਵਾਨਾਂ ਦੇ ਵਿੱਚ ਬਾਹਰ ਜਾਣ ਦੀ ਹੋਰ ਇਸ ਕਦਰ ਲੱਗੀ ਹੋਈ ਹੈ ਕਿ ਉਹਨਾਂ ਦੇ ਵੱਲੋਂ ਬਾਹਰ ਜਾਣ ਦੇ ਵਾਸਤੇ ਹਰ ਤਰੀਕੇ ਦੇ ਹੱਥ ਕੰਡੇ ਅਪਣਾਏ ਜਾ ਰਹੇ ਨੇ ਉੱਥੇ ਜਾ ਕੇ ਬੇਸ਼ੱਕ ਉਹਨਾਂ ਦੇ ਨਾਲ ਤਸ਼ੱਦਦ ਹੋ ਰਿਹਾ ਚਾਹੇ ਕੰਮ ਨਾ ਮਿਲੇ ਉਹ ਬਾਤ ਹੀ ਗੱਲ ਹੋ ਜਾਂਦੀ ਹੈ ਪਰ ਪਹਿਲਾਂ ਹਰੇਕ ਆਪਣਾ ਅੱਡੀ ਝੋਟੀ ਦਾ ਜ਼ੋਰ ਲਗਾ ਕੇ ਬਾਹਰ ਜਾਂਦਾ ਹੈ ਉਤੇ ਪਿਛਲੇ 2 ਸਾਲਾਂ ਤੋਂ ਦਵਾਈ ਦੇ ਵਿੱਚ ਨੌਜਵਾਨ ੱੱਕੇ ਖਾ ਰਿਆ ਸੀ ਜਿਸ ਤੋਂ ਬਾਅਦ ਐਮਪੀ ਸੰਤ ਬਲਵੀਰ ਸਿੰਘ ਸਿੱਚੇਵਾਲ ਦੇ ਯਤਨਾਂ ਸਦਕਾ ਇਸ ਨੌਜਵਾਨ ਨੂੰ ਜਿਹੜਾ ਕਿ ਵਾਪਿਸ ਪੰਜਾਬ ਲਿਆਂਦਾ ਉਸ ਦੀ ਘਰ ਵਾਪਸੀ ਹੋਈ। ਅੱਜ ਇੱਕ ਨੌਜਵਾਨ ਡਬਈ ਤੋਂ ਵਾਪਸੀ ਹੋਈ ਆ ਕਿੰਨੇ ਸਾਲ ਬਾਅਦ ਵਾਪਸ ਆਇਆ ਉਹ। ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ। ਤਕਰੀਬਨ ਇਹ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ। ਕਿਉਂਕਿ ਉਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹ ਦਿੱਤਾ ਵੀ ਤੁਸੀਂ ਜਾਓ ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ। ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਹੜਲੇ ਨੂੰ ਫੜ ਲਿਆ ਇਹਨੂੰ 15 ਦਿਨ ਦੀ ਉੱਥੇ ਕੈਦ ਹੋਈ ਤੇ ਕੈਦ ਚੋਂ ਛੁੱਟ ਗਿਆ ਤੇ ਫਿਰ ਇਹਨੇ ਆਉਣਾ ਸੀਗਾ ਵਾਪਸ ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ ਤੇ 90000 ਰੁਪਏ ਇਹਦੇ ਕੋਲ ਕਪੂਰਥਲੇ ਦਾ ਕੋਈ ਬੰਦਾ ਸੀਗਾ ਉਹਨੇ ਲੈ ਲਿਆ ਵੀ ਮੈਂ ਤੈਨੂੰ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ ਫਿਰ ਹੋਰ ਵੀ ਕਈਆਂ ਨੇ ਇਹਦੇ ਨਾਲ ਠੱਗੀਆਂ ਮਾਰੀਆਂ ਵਿਚਾਰਾ ਗਰੀਬ ਉੱਥੇ ਫਸਿਆ ਹੋਇਆ ਸੀ ਤੇ ਤਕਰੀਬਨ ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉਧਰਲੀ ਇਮੀਗ੍ਰੇਟ ਜਦੋਂ ਆਉਣ ਲੱਗਾ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ ਉਹ ਕਹਿੰਦੇ ਤੇ ਤੇਰੇ ਤੇ ਹਜੇ ਕੇਸ ਚੱਲਦਾ ਉਹ ਜਿਹੜਾ ਇਥੋਂ ਕਰਦਿਆਂ ਨੇ ਉਹ ਪੈਸੇ ਤੇ ਜਿਹੜਾ ਉਹ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ ਜਿਹੜਾ ਸਲਿੱਪ ਉਹਦਾ ਉਹਦੀ ਡੇਟ ਲੰਘ ਗਈ ਜਿਹੜੀ ਅ ਟਿਕਟ ਭੇਜੀ ਸੀ ਟਿਕਟ ਦੀ ਵੀ ਡੇਟ ਲੰਘ ਗਈ ਫਿਰ ਉਸੇ ਵਿਚਾਰਾ ਰੋਂਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਉੱਥੇ ਜਾਂਦਾ ਸੀਗਾ ਤਾਂ ਅੰਬੈਸੀ ਵਾਲੇ ਵੀ ਨਾ ਇਹਨਾਂ ਦੀ ਗੱਲ ਨਾ ਸੁਣੀ ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਏ ਸੀ ਸਾਡੇ ਕੋਲ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ ਇਹਨਾਂ ਦੀ ਗੱਲ ਸੁਣ ਕੇ ਉੱਥੇ ਅੰਬੈਸੀ ਨੂੰ ਭੇਜਿਆ ਤੇ ਅੰਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉੱਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਸੋ ਅ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉੱਥੇ ਐ ਸੋਸ਼ਣ ਹੋਇਆ ਕਿਉਂਕਿ ਕੰਮ ਉੱਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ ਸੋ ਇਹਨੇ ਤਕਰੀਬਨ ਜਿਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮਗਾ ਦਿੰਨੇ ਆ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ ਪਰ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਇਹ ਇਹ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ ਹੁਣ ਵੀ ਜਿਹੜਾ ਹੈਗਾ ਦੱਸ ਦੇ ਇਹਨਾਂ ਦਾ ਪਰਿਵਾਰ ਕੰਬੈਸ਼ੀ ਦਾ ਫੋਨ ਸਾਨੂੰ ਆਇਆ ਕਿ ਤੁਹਾਡਾ ਬੰਦਾ ਪਹੁੰਚ ਗਿਆ ਕਿ ਨਹੀਂ ਸੋ ਉਸ ਨੂੰ ਕਿਹੜੇ ਕੇਸੇ ਅੰਦਰ ਰਏ ਆ ਕੇਸ ਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਉਹਦੇ ਦੋਸਤ ਮਿੱਤਰ ਨੇ ਤੇ ਉਹਦੇ ਉੱਤੇ ਪੁਲਿਸ ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਫੋਨ ਇਹਦਾ ਸੀਗਾ ਫੋਨ ਇਹਦਾ ਸੀਗਾ ਇਸ ਕਰਕੇ ਉਹਨਾਂ ਨੂੰ 15 ਦਿਨ ਦੀ ਜੇਲ ਹੋਈ ਇਹਨੂੰ ਤੇ ਜੇਲ ਤੋਂ 15 ਦਿਨ ਮੋਰ ਸੁੱਟ ਗਿਆ ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉਸੇ ਦੀ ਇਮੀਗ੍ਰੇਸ਼ਨ ਸੀ ਉਹ ਕਹਿੰਦੀ ਵੀ ਤੇਰੇ ਤੇ ਹਜੇ ਕੇਸ ਚੱਲਦਾ ਫੇਰੇ ਉੱਥੇ ਫਸਿਆ ਰਿਹਾ ਤੇ ਦੁਬਾਰਾ ਜਿਹੜਾ ਹੈਗਾ ਹੁਣ 31 ਅਗਸਤ ਨੂੰ ਜਿਹੜਾ ਸੀ ਇਹਦੇ ਨਾਲ ਇਹਨਾਂ ਨੇ ਸਾਡੇ ਨਾਲ ਇਥੇ ਆਣ ਕੇ ਸੰਪਰਕ ਕੀਤਾ ਤੇ 3 ਸਤੰਬਰ ਨੂੰ ਇਹ ਜਿਹੜਾ ਵਾਪਸ ਆਪਣੇ ਪਰਿਵਾਰ ਦੇ ਵਿੱਚ ਆ ਗਿਆ ਨਾ ਪਤਾ ਕੀ ਐ ਨਾ ਬਈ ਕਿੱਥੋਂ ਨਵਾਸੀ ਹੋਈ ਐ ਇਹ ਇਹਦਾ ਨਾਂ ਹੈ ਅਮਰਜੀਤ ਸਿੰਘ ਤੇ ਖੀਵਾ ਪੰਡਾ ਜਲੰਧਰ ਦੇ ਵਿੱਚ ਅਨਕੁਦਰ ਦੇ ਵਿੱਚ ਪੈਂਦਾ ਬਈ ਕੀ ਨਵਾ ਕਿੱਥੋਂ ਤੁਹਾਡੀ ਵਾਪਸੀ ਹੋਈ ਐ ਬਾਬਾ ਜੀ ਨੇ ਕਰਵਾਈ ਐ ਸਾਡੀ ਬਬਾ ਜੀ ਨੂੰ ਉਥੋਂ ਰਵਾਈ ਤੋਂ ਸੀ ਉਹ ਤੋਂ ਉਹਨੇ ਇੰਟਰਨੈਸ਼ਨਲ ਸਿਟੀ ਸੀ ਇੰਟਰਨੈਸ਼ਨਲ ਸਿਟੀ ਤੋਂ ਵਾਪਸ ਵੀ ਕਰਾਈ ਕਿਸ ਬੇਸ ਤੇ ਉੱਥੇ ਗਏ ਸੀ ਜੀ ਹਾਂਜੀ ਕਿਸ ਬੇਸ ਦੇ ਗਏ ਸੀ ਉੱਥੇ ਉੱਥੇ ਗਿਆ ਸੀ ਉੱਥੇ ਵੀ ਕੰਮ ਕਰਨ ਵਾਸਤੇ ਟੂਲਸ ਵਿੱਚ ਦੇ ਗਏ ਜਾਂ ਦੂਜੇ ਦੂਜਾ ਹੀ ਵੀ ਜਿਆਦਾ ਵਰਕ ਤੇ ਗਏ ਹਾਂਜੀ ਹਾਂਜੀ ਕੰਪਨੀ ਨੇ ਕਿਸ ਨੇ ਬੁਲਾਇਆ ਕੰਪਨੀ ਨੇ ਸੀ ਟਰਾਂਸਕਾਟ ਕੰਪਨੀ ਹੈ ਉੱਥੇ ਕੀ ਹਾਲਾਤ ਸੀ ਜਦੋਂ ਤੁਹਾਨੂੰ ਰੱਖਿਆ ਗਿਆ ਕਿੰਨੇ ਦਿਨਾਂ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਆ ਔਰ 886 ਤੋ 2 ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪੈ ਗਿਆ ਸੀ 200 ਉਹ ਰਾਸੀ ਉੱਥੇ ਦੇ ਮੌਕੇ ਦੇ ਉੱਥੇ ਬਹੁਤ ਗੰਦੇ ਰਾਸੀ ਜਿਹਾ ਨੇ ਕੋਈ ਤੁਹਾਡੇ ਦੇ ਉੱਥੇ ਪਰਚਾ ਵੀ ਹੋ ਗਿਆ ਸੀ ਪਰਚਾ ਹੀ ਹੋਇਆ ਵੀ ਜਿਹੜਾ ਕੇਸ ਚੱਲ ਪਿਆ ਅਸ਼ੱਕਾ ਦਾ ਪਰਚਾ ਹੈ ਉਹਨਾਂ ਨੇ ਇਹਦਾਂ ਉੱਥੇ ਰਸਤੇ ਰੱਖਿਆ ਗਿਆ ਇਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਕੇਸ ਦੇ ਵਿੱਚ ਪਾਤਾ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉਹ ਟ੍ਰਾਂਸ ਕਰ ਦਿੱ ਗਿਆ ਉਨਾਰੇ ਮੈਨੂੰ ਕਿਹਾ ਵੀ ਤੁਹਾਡਾ ਇਹ ਅਸੀਂ ਹੱਲ ਕਰਾਂਗੇ ਵੀ ਤੁਸੀਂ ਕੋਈ ਨਹੀਂ ਕਰਨਾ ਪਰ ਉਹ ਬਾਅਦ ਚ ਉਹਨਾਂ ਨੇ ਕੋਈ ਹਾਲੂ ਫੁੱਲੂ ਨਹੀਂ ਕੀਤਾ ਬਾਅਦ ਮੈਨੂੰ ਕਹਿੰਦੇ ਵੀ ਤੁਹਾਡਾ ਐਦਾ ਐਦਾ ਪ੍ਰੋਬਲਮ ਹੈ ਤੁਸੀਂ ਆਪ ਹੀ ਹੱਲ ਕਰ ਲਓ ਕੰਪਨੀ ਜੀ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਹੀ ਕੰਪਨੀ ਨੇ ਨਹੀਂ ਦਿੱਤਾ ਕੋਈ ਹਾਲਾਤ ਕੀ ਸੀ ਉੱਥੇ ਦੇ ਹਾਲਾਤ ਤਾਂ ਬਹੁਤ ਮਾੜੇ ਹੀ ਸਨ ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੁਕ ਕਰ ਰਹੇ ਆ ਉਹਨਾਂ ਨੂੰ ਕੋਈ ਸਹਾਰਾ ਦੇ ਚੁਣੇ ਉਹਨਾਂ ਨੂੰ ਤਾਂ ਇਹੀ ਗਾਵਾ ਜਾਣ ਜਾਣ ਦੀ ਲੋੜ ਹੀ ਨਹੀਂ ਯਾਰ ਉੱਥੇ ਉਧਰ ਦੇ ਬਾਸ ਖੱਜਲ ਖਵਾਰੀ ਹੈ। ਬਾਬਾ ਜੀ ਨਾਲ ਕਿਵੇਂ ਤੁਹਾਡਾ ਦਾਤਾ ਤੁਹਾਡੇ ਪਰਵਾਦਾ ਤੁਹਾਡਾ। ਬਾਬਾ ਜੀ ਨੇ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਬਾਬਾ ਜੀ ਨੂੰ ਜਾਓ। ਵੀ ਇਹ ਦੇ ਦਾਂ ਕਰ ਦੇ ਦੇਣਾ। ਪਰ ਉਹਨਾਂ ਨੇ ਇਹਨਾਂ ਨੂੰ ਜ਼ਿੰਮਾਰੀ ਕਿ ਨਹੀਂ ਕੀਤਾ ਹੈਗਾ। ਦੋ ਤਿੰਨ ਵਾਰੀ ਕਿਹਾ ਇਹਨੇ। ਹੁਣ ਬਾਤ ਆਪਸ ਬੱਤਿਓ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਹਾਂ ਠੀਕ। ਸਹੀ ਮਹਿਸੂਸ ਕਰ ਰਹੇ ਆਂ ਪਰ ਉੱਥੇ ਤਾਂ ਬਹੁਤ ਮੰਦਾ ਹਾਲ ਹੈ। ਤੁਹਾਡੇ ਪੁੱਤਰ ਦੀ ਘਰ ਵਾਪਸੀ ਹੋਈ ਹੈ। ਦੁਬਈ ਤੋਂ ਕੀ ਕਹਿਣਾ ਚਾਹੋ? ਅਸੀਂ ਤਾਂ ਇਹ ਕਮਾਂਗੇ ਜੀ ਜਿਹੜੇ ਬੰਦੇ ਉੱਥੇ ਜਾਂਦੇ ਕੰਮ ਕਰਨ ਜਾਂਦੇ ਹੋ ਐਦਾਂ ਫਸ ਜਾਂਦੇ ਉਹਨਾਂ ਦਾ ਬਹੁਤ ਬੰਦਾ ਹਾਲ ਆ ਘਰ ਦੀ ਬਰਬਾਦੀ ਆ ਬੰਦੇ ਦੀ ਬਰਬਾਦੀ ਆ ਹੁਣ ਇਹਦੀਆਂ ਦੋ ਢੀਆਂ ਇੱਕ ਮੁੰਡਾ ਇਹ ਹਾਲ ਸੀ ਜਦੋਂ ਮੰਨ ਲਓ ਕਿ ਇਹ ਡੇਬਿਟ ਵਿੱਚ ਫਸੇ ਹੋਏ ਸੀ ਜਦੋਂ ਫਸੇ ਸੀ ਉਦੋਂ ਅਸੀਂ ਇਹਨਾਂ ਕਰਜ਼ਾ ਲੈ ਕੇ ਮੁੰਡੇ ਕੋ ਬੈਂਕ 'ਚੋਂ ਕਰਜ਼ਾ ਲੈ ਕੇ ਭੇਜਿਆ ਇਹਨਾਂ ਵਾਪਸੀ ਕਰਾਉਣੀ ਵੀ ਵਾਪਸੀ ਕਰਾਉਣੀ ਤੇ ਪੈਸੇ ਖਾਂਗਾ ਕਿੰਨੀ ਆ ਰਹੀ ਭੇਜਿਆ ਫੇਰ ਦੋ ਵਾਰੀ ਅਸੀਂ ਟਿਕ ਟਿਕਰਾ ਕੇ ਭੇਜੀ ਆਊਟ ਪਾਸ ਕਰਦੇ ਪੈਸੇ ਵੱਡ 15000 ਰੁਪਏ ਪੈ ਜਾਣਾ ਜਿਹੜੀ ਪੇਮੈਂਟ ਲਈ ਉਹ ਕਿੰਨੇ ਲਈਏ ਤੁਹਾਡੇ ਕੋ ਸਾਡੇ ਕੋਲੋਂ ਕੋਈ ਕਪੂਰਥਲੇ ਦਾ ਬੰਦਾ ਸੀਗਾ ਜੀ ਅਛਾ ਨੇ ਕਿਹਾ ਕਿ ਮੈਂ ਵਾਪਸੀ ਕਰਾਉਂਗਾ ਮੈਂ ਵਾਪਸੀ ਕਰਾਉਂਗਾ ਕਹਿੰਦਾ ਜੀ ਮੈਂ ਕੇਸ ਕੀਤਾ ਆਪ ਇੰਡੀਆ ਆ ਗਿਆ ਕਹਿੰਦਾ ਜੀ ਮੇਰੇ ਆਪਣਾ ਮੈਂ ਜਾ ਇਥੋਂ ਕਹਿੰਦਾ ਜਾ ਕੇ ਉੱਥੇ ਕਰਾਉਂਗਾ ਫਿਰ ਫਿਰ ਕਹਿੰਦਾ ਜੀ ਜਿਹੜਾ ਵਕੀਲ ਆ ਵਕੀਲ ਦੇ ਵਕੀਲ ਦੇ ਸੱਟਾ ਸੱਟਾ ਲੱਗ ਗਿਆ ਹੁਣ ਕਾਮਨੀਕਾਰ ਸਾ ਦੋ ਜੋ ਐਵੇਂ ਆਲਾ ਟਾਲਾ ਕਰਦਾ ਰਿਹਾ ਫੇਰ ਫੇਰ ਇਹਨੂੰ ਕੋਲ ਸੱਦ ਲਿਆ ਉਹਨੇ ਕੋਲ ਸੱਦ ਕੇ ਦੋ ਮਹੀਨੇ ਰੱਖ ਕੇ ਕਰਾਇਆ ਪੂਰਾ ਪੂਰਾ ਤੇਰੇ ਪੈਸੇ ਪੂਰੇ ਹੋ ਗਏ ਨਹੀਂ ਜਦੋਂ ਤੂੰ ਵੀ ਕੰਪਨੀ ਚ ਭੇਜਿਆ ਇਹਨੂੰ ਕੰਮ ਵੇਸ ਭੇਜਾਈ ਜਾਈ ਜਾਈ ਇਹਨੂੰ ਨਹੀਂ ਕੰਮ ਉਹਨੇ ਕੰਮ ਵਾਸੇ ਭੇਜਿਆ ਸੀ ਅੱਛਾ ਤੇ ਇੱਕ ਵਾਰੀ ਆਇਆ ਵੀ ਸੀ ਫੇਰ ਦੁਬਾਰਾ ਗਿਆ ਮੁੜ ਕੇ ਅੱਛਾ ਉਦੋਂ ਬਾਅਦ ਫੇਰ ਇਹ ਹਾਲਾਤ ਬੜੇ ਕਿੰਨੇ ਸਿਰ ਖਰਾਬ ਹੋਇਆ ਉੱਥੇ ਤੁਹਾਡਾ ਲੜਕਾ ਉਦੋਂ ਸਮਝ ਲਾ ਵੀ 2 2.5 ਸਾਲ ਹੀ ਇਹ ਬਿੱਡੇ ਤੁਰੇ ਫਿਰਦੇ ਜੇ ਕੰਮ ਕਿਤੇ ਕਰੂ ਨਹੀਂ ਪਏ ਦਿੰਦੇ ਉਥੇ ਕਾਹਦੇ ਕੰਮ ਕਰਦੇ ਏ ਉਥੇ ਕੰਪਨੀਤੀ ਸੀ ਸੀ ਉਹਦਾ ਸੀ ਉਥੇ ਗੇਟ ਬਾਲ ਜਿਹੜੇ ਬਣਾਉਣੇ ਦਾ ਕੰਗਾ ਖੜੀਆਂ ਕਰਦੇ ਹਾਂ ਤੇ ਹੁਣ ਅੱਜ ਘਰ ਵਾਪਸੀ ਹੋਏ ਸੰਤ ਸੀਚਾ ਜਿੱਦਾਂ ਫਿਰ ਗਿਆ ਕੀ ਕਰਨ ਚੱਲੇ ਅਸੀਂ ਤਾਂ ਮਹਾਰਾਜ ਜੀ ਸ਼ੁਕਰ ਕੀਤਾ ਸਾਡਾ ਬੰਦਾ ਆ ਗਿਆ ਹੁਣ ਚੱਲ ਅਸੀਂ ਹੌਲੀ ਹੌਲੀ ਕਰ ਕਰਾ ਕੇ ਕਰਜ਼ਾ ਲਾਵਾਂਗੇ ਜਿੱਦਾਂ ਵੀ ਹੈਗਾ ਪਰਾਸੀ ਗਾਂ ਗਿੰਨੇ ਵੀ ਗਾਂ ਨਾ ਯਾਰ ਤਾਂ ਖੜਾ ਇੱਥੇ ਥੋੜਾ ਕਰ ਲੈਣ ਉਹ ਹੀ ਘਰ ਖੜਾ ਬਾਹਰ ਜਾ ਕੇ ਚਾਹੇ ਜਹੇ ਅਨੇਕਾਂ ਨੌਜਵਾਨ ਹੈ ਜੋ ਕਿ ਵਿਦੇਸ਼ਾਂ ਦੇ ਵਿੱਚ ਕੰਮ ਕਰਨਾ ਮਿਲਣ ਕਰਕੇ ਰੁੱਲਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਤੇ ਤਸ਼ੱਦਦ ਹੋ ਰਿਹਾ ਹੈ ਬਿਊਰੋ ਰਿਪੋਰਟ